ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਭ ਦੇ ਸਭ ਦੁਪਹਿਰ ਦੇ ਸਮੇਂ ਦੇ ਵਿੱਚ ਆਪਣੀ ਫਾਸਟਿੰਗ ਦੇ ਵਿੱਚ ਖੁਦਾਵੰਦ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਤਾਂ ਅੱਜ ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ 'ਚ ਜੋ ਫਾਸਟਿੰਗ ਕਰ ਰਹੇ ਹਾਂ, ਉਸ ਫਾਸਟਿੰਗ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਾਂਗੇ ਔਰ ਅੱਜ ਦੇ ਵਚਨ ਦੇ ਲਈ ਸਭ ਮਿਲ ਕੇ ਦੁਆ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਖੁਦਾਵੰਦ, ਪਿਆਰੇ ਪਿਤਾ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਖੁਦਾਵੰਦ ਅਸੀਂ ਸਭ ਦੇ ਸਭ ਅੱਜ ਦੇ ਇਸ ਰੋਜ਼ਾ ਦੇ ਵਿੱਚ ਖੁਦਾਵੰਦ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਕਿ ਵਰਤ ਰੱਖ ਕੇ ਮੇਰੇ ਨੇੜੇ ਆਓ ਤੇ ਮੈਂ ਤੁਹਾਡੇ ਹਾਲਾਤਾਂ ਨੂੰ ਬਦਲ ਦਿਆਂਗਾ। ਅੱਜ ਅਸੀਂ ਸੱਚਮੁੱਚ ਇਸ ਫਾਸਟਿੰਗ ਦੇ ਦੁਆਰਾ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਤਾ ਪਰਮੇਸ਼ਰ, ਸਾਡਾ ਇਹ ਕਦਮ ਤੁਹਾਨੂੰ ਪਸੰਦ ਆਵੇ ਪਿਤਾ ਪਰਮੇਸ਼ਰ। ਅਸੀਂ ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਹਾਡੇ ਕਲੋਜ਼ ਹੋਈਏ, ਤੁਹਾਡੇ ਨੇੜੇ ਰਹੀਏ, ਕਿਉਂਕਿ ਤੁਹਾਡੇ ਕਲੋਜ਼, ਤੁਹਾਡੇ ਨੇੜੇ ਰਹਿਣਾ ਸਾਡੇ ਲਈ ਸੱਚਮੁੱਚ ਚੰਗਾ ਆ। ਅਸੀਂ ਇਸ ਚੰਗਿਆਈ ਦੇ ਰਾਹ ਤੇ ਚੱਲਦੇ ਹੋਏ ਤੁਹਾਡੀ ਆਸ਼ੀਸ਼ਾਂ ਬਰਕਤਾਂ ਨੂੰ ਪ੍ਰਾਪਤ ਕਰੀਏ। ਅਸੀਂ ਜਦ ਵੀ ਫਾਸਟਿੰਗ ਕਰੀਏ ਖੁਦਾਵੰਦ, ਸਾਡਾ ਫਾਸਟਿੰਗ ਕਰਨਾ ਤੁਹਾਨੂੰ ਪਸੰਦ ਆਵੇ। ਅੱਜ ਦੇ ਦਿਨ ਅਸੀਂ ਜੋ ਵੀ ਫਾਸਟਿੰਗ ਕੀਤੀ ਆ ਖੁਦਾਵੰਦ, ਹੁਣ ਅਸੀਂ ਉਸ ਫਾਸਟਿੰਗ ਦੇ ਲਈ ਕੁਝ ਵਚਨਾਂ ਨੂੰ ਸੁਣਨ ਪੜ੍ਹਨ ਲਈ ਜਾ ਰਹੇ ਹਾਂ ਪਿਤਾ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਕਰਨਾ ਔਰ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਖਰਾ ਅਤੇ ਸੱਚਾ ਵਰਤ ਰੱਖੀਏ, ਜਿਹੜਾ ਵਰਤ ਤੁਹਾਨੂੰ ਪਸੰਦ ਹੋਵੇ ਖੁਦਾਵੰਦ। ਅਸੀਂ ਆਪਣੇ ਦਿਲਾਂ ਨੂੰ ਖੋਲ੍ਹੀਏ, ਆਪਣੇ ਆਤਮਾ ਨੂੰ ਤੁਹਾਡੇ ਹੱਥਾਂ ਵਿੱਚ ਸੌਂਪੀਏ ਅਤੇ ਤੁਹਾਡੀ ਮਰਜ਼ੀ ਇੱਛਾ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਸਾਡੇ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ। ਦਿਨ ਭਰ ਵਿੱਚ ਤੁਸੀਂ ਸਾਨੂੰ ਸਬਰ ਸੰਤੋਖ ਦਿੱਤਾ, ਤੁਹਾਡਾ ਧੰਨਵਾਦ ਪ੍ਰਭੂ ਜੀ। ਤੁਸੀਂ ਸਾਨੂੰ ਜੀਵਨ ਦੀ ਰੋਟੀ ਦਿੱਤੀ ਅਤੇ ਸੰਸਾਰਿਕ ਭੁੱਖ ਤੇ ਕੰਟਰੋਲ ਕਰਨ ਦਾ ਸਮਝ ਬੁੱਧ ਬਲ ਦਿੱਤਾ, ਤੁਹਾਡਾ ਸ਼ੁਕਰ ਕਰਦੇ ਹੋਏ ਮਹਾਨ ਖੁਦਾਵੰਦ ਅਸੀਂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਤੁਹਾਡੇ ਖਾਸ ਵਚਨਾਂ ਨੂੰ ਪੜ੍ਹਨ ਜਾ ਰਹੇ ਹਾਂ। ਇਹ ਵਚਨ ਸਾਡੇ ਹਿਰਦਿਆਂ ਅੰਦਰ ਲਿਖੇ ਜਾਣ, ਕੋਈ ਵਿਰੋਧੀ ਦੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਗਲਾਤੀਆ ਤਿੰਨ ਦੀ ਛੱਬੀ ਔਰ ਸਤਾਈ ਨੰਬਰ ਆਇਤ ਨੂੰ। ਕਿਉਂ ਜੋ ਮਸੀਹ ਯਿਸੂ ਉੱਤੇ ਵਿਸ਼ਵਾਸ ਕਰਨ ਦੇ ਕਾਰਨ ਤੁਸੀਂ ਸਭ ਪਰਮੇਸ਼ਰ ਦੀ ਸੰਤਾਨ ਹੋ, ਕਿਉਂ ਜੋ ਤੁਹਾਡੇ ਵਿੱਚੋਂ ਜਿੰਨਿਆਂ ਨੇ ਮਸੀਹ ਵਿੱਚ ਬਪਤਿਸਮਾ ਲਿਆ, ਉਹਨਾਂ ਨੇ ਮਸੀਹ ਨੂੰ ਪਹਿਨ ਲਿਆ ਹੈ। ਹਾਲੇਲੂਇਆ। ਪਰਮੇਸ਼ਰ ਦਾ ਪਾਕ ਵਚਨ ਸਾਨੂੰ ਦੱਸਦਾ ਆ ਕਿ ਅਸੀਂ ਪਰਮੇਸ਼ਰ ਦੀ ਸੰਤਾਨ ਹੋ ਗਏ। ਕਹਿੰਦਾ ਜੋ ਮਸੀਹ ਯਿਸੂ ਤੇ ਵਿਸ਼ਵਾਸ ਕਰਦਾ ਉਹ ਸਭ ਪਰਮੇਸ਼ਰ ਦੀ ਸੰਤਾਨ ਆ। ਤਾਂ ਅਸੀਂ ਉਸ ਪਰਮੇਸ਼ਰ ਦੀ ਸੰਤਾਨ ਆ ਜਿਹਦੇ ਪਹਿਲੇ ਅਤੇ ਜੇਠੇ ਪੁੱਤਰ ਨੇ ਸੰਸਾਰ ਦੇ ਉੱਤੇ ਮੌਤ ਤੇ ਫਤਿਹ ਪਾਈ, ਪਾਪ ਤੋਂ ਬਚਿਆ ਰਿਹਾ, ਉਹਨੇ ਹਰ ਇੱਕ ਬੁਰਾਈ ਤੋਂ ਘਿਣ ਕੀਤੀ, ਹਰ ਇੱਕ ਬਦੀ ਤੋਂ ਉਹ ਬਚਿਆ ਰਿਹਾ। ਅਸੀਂ ਉਸ ਪਰਮੇਸ਼ਰ ਦੀ ਸੰਤਾਨ ਆ ਜਿਹਦਾ ਇੱਕ ਪੁੱਤਰ ਬੜਾ ਲਾਇਕ ਅਤੇ ਯੋਗ ਸੀ, ਔਰ ਉਸ ਤੋਂ ਬਾਅਦ ਉਸ ਪੁੱਤਰ ਦੇ ਕਰਕੇ ਉਹਨੇ ਸਾਨੂੰ ਵੀ ਆਪਣੀ ਸੰਤਾਨ ਬਣਾਇਆ, ਸਾਨੂੰ ਇਹ ਅਧਿਕਾਰ ਦਿੱਤਾ ਕਿ ਅਸੀਂ ਉਸ ਸਵਰਗ ਅਤੇ ਧਰਤੀ ਦੇ ਪਰਮੇਸ਼ਰ ਦੀ ਸੰਤਾਨ ਆ, ਜੋ ਪੂਰੇ ਆਕਾਸ਼ ਬ੍ਰਹਮੰਡ ਦਾ, ਪੂਰੀ ਸ੍ਰਿਸ਼ਟੀ ਦਾ ਮਾਲਿਕ ਆ, ਰਚਨ ਵਾਲਾ ਆ। ਔਰ ਉਸ ਪਵਿੱਤਰ ਪਰਮੇਸ਼ਰ ਦੀ ਅਸੀਂ ਸੰਤਾਨ ਹੋ ਗਏ ਹਾਂ। ਪਹਿਲੀ ਗੱਲ ਤਾਂ ਅਸੀਂ ਮਸੀਹ ਯਿਸੂ ਦੇ ਦੁਆਰਾ ਪਰਮੇਸ਼ਰ ਦੀ ਸੰਤਾਨ ਹੋ ਗਏ, ਔਰ ਦੂਸਰੀ ਗੱਲ, ਮਸੀਹ ਯਿਸੂ ਦੇ ਵਿੱਚ ਜਿਨ੍ਹਾਂ ਨੇ ਬਪਤਿਸਮਾ ਲਿਆ ਉਹਨਾਂ ਨੇ ਮਸੀਹ ਨੂੰ ਪਹਿਨ ਲਿਆ, ਮਤਲਬ ਅਸੀਂ ਮਸੀਹ ਦਾ ਵਸਤਰ ਪਹਿਨ ਲਿਆ। ਕਹਿਣ ਦਾ ਭਾਵ ਸਾਡਾ ਜੋ ਆਤਮਾ ਹੈ ਨਾ, ਉਹਨੇ ਮਸੀਹ ਦਾ ਵਸਤਰ ਪਹਿਨ ਲਿਆ। ਇਹਦਾ ਮਤਲਬ ਪਹਿਲੀ ਗੱਲ ਤਾਂ ਇਹ ਕਿ ਪਵਿੱਤਰ ਪਰਮੇਸ਼ਰ ਦੀ ਸੰਤਾਨ ਹੋਣ ਦੇ ਕਾਰਨ ਅਸੀਂ ਪਵਿੱਤਰ ਹੋ ਗਏ, ਔਰ ਮਸੀਹ ਯਿਸੂ ਦੇ ਪਵਿੱਤਰ ਹੋਣ ਦੇ ਕਰਕੇ ਸਾਡੇ ਸਰੀਰਕ ਤੇ ਆਤਮਾ ਦੇ ਵਸਤਰ ਪਵਿੱਤਰ ਹੋ ਗਏ। ਪਰ ਹਰ ਘਰ ਦੀ ਇਹ ਕਹਾਣੀ ਆ ਕਿ ਇੱਕ ਪੁੱਤਰ ਲਾਇਕ ਹੁੰਦਾ ਤੇ ਇੱਕ ਪੁੱਤਰ ਨਾਲਾਇਕ ਹੁੰਦਾ, ਇੱਕ ਆਗਿਆਕਾਰ ਹੁੰਦਾ, ਇੱਕ ਅਣਆਗਿਆਕਾਰ ਹੁੰਦਾ, ਇੱਕ ਧਰਮੀ ਹੁੰਦਾ, ਇੱਕ ਪਾਪੀ ਹੁੰਦਾ। ਔਰ ਇਹੀ ਹੋਇਆ ਉਸ ਪਿਤਾ ਪਰਮੇਸ਼ਰ ਦੇ ਨਾਲ। ਉਹਦਾ ਇੱਕ ਪੁੱਤਰ ਧਰਮੀ ਸੀ, ਪਾਪ ਤੋਂ ਬਚਿਆ ਹੋਇਆ ਸੀ, ਪਾਪ ਤੇ ਫਤਿਹ ਪਾਈ ਉਹਨੇ, ਪਾਪ ਨੂੰ ਹਰਾਇਆ, ਮੌਤ ਨੂੰ ਹਰਾਇਆ, ਮੌਤ ਤੇ ਜਿੱਤ ਪਾਈ। ਔਰ ਉਸ ਤੋਂ ਬਾਅਦ ਅਸੀਂ ਆ ਗਏ ਉਹਦੀ ਸੰਤਾਨ, ਜਿਨ੍ਹਾਂ ਨੇ ਪਾਪ ਨੂੰ ਫੜ ਲਿਆ, ਪਾਪ 'ਚ ਜੀ ਲਏ, ਪਾਪ ਦੇ ਵਿੱਚ ਵੱਧ ਗਏ, ਪਾਪਾਂ ਦੇ ਵਸਤਰ ਪਹਿਨ ਲਏ, ਔਰ ਉਸ ਤੋਂ ਬਿਨਾਂ ਅਸੀਂ ਆਪਣੇ ਪਿਤਾ ਪਰਮੇਸ਼ਰ ਦੇ ਨਾਮ ਨੂੰ ਕਲੰਕਿਤ ਕੀਤਾ। ਇੱਕ ਲਾਇਕ ਪੁੱਤਰ ਹੁੰਦਾ ਜਿਹੜਾ ਆਪਣੇ ਮਾਂ-ਬਾਪ ਦੇ ਨਾਮ ਨੂੰ ਰੌਸ਼ਨ ਕਰਦਾ। ਮਸੀਹ ਯਿਸੂ ਇੱਕ ਲਾਇਕ ਧੀ ਪੁੱਤਰ ਸੀ, ਜੋ ਪਰਮੇਸ਼ਰ ਦਾ ਧੀ ਵੀ ਸੀ ਤੇ ਪੁੱਤ ਵੀ ਸੀ, ਤੇ ਜਿਹਨੇ ਧੀਆਂ ਵਾਂਗ ਵੀ ਸਿਆਣਪ ਦਿਖਾਈ ਤੇ ਪੁੱਤਾਂ ਵਾਂਗ ਜ਼ਿੰਮੇਵਾਰੀ ਸਾਂਭੀ, ਔਰ ਉਹ ਆਪਣੇ ਪਿਤਾ ਦਾ ਲਾਇਕ ਪੁੱਤਰ ਸੀ, ਜਿਹਦੇ ਕਰਕੇ ਉਹਦੇ ਪਿਤਾ ਨੂੰ ਉਹਦੇ ਤੇ ਮਾਣ ਸੀ। ਔਰ ਉਸ ਤੋਂ ਬਾਅਦ ਆ ਗਏ ਅਸੀਂ ਅਸੀਂ ਆਪਣੇ ਪਿਤਾ ਦੇ ਨਾਮ ਨੂੰ ਕਲੰਕਿਤ ਕਰ ਦਿੱਤਾ, ਦੋਸ਼ੀ ਠਹਿਰਾ ਦਿੱਤਾ, ਉਹਦੇ ਨਾਮ ਨੂੰ ਅਸੀਂ ਮਿੱਟੀ ਦੇ ਵਿੱਚ ਮਿਲਾ ਦਿੱਤਾ, ਅਸੀਂ ਪਾਪ 'ਚ ਚਲ ਗਏ, ਅਸੀਂ ਬੁਰੀ ਸੰਗਤੀ ਵਾਲੇ ਹਾਂ। ਅਸੀਂ ਇਹ ਤਾਂ ਕੀਤਾ ਹੀ ਕੀਤਾ, ਪਰ ਸਾਨੂੰ ਮਸੀਹ ਯਿਸੂ ਦੇ ਵੱਲੋਂ ਜਿਹੜਾ ਪਵਿੱਤਰ ਵਸਤਰ ਮਿਲਿਆ ਸੀ, ਜੋ ਅਸੀਂ ਮਸੀਹ ਯਿਸੂ ਨੂੰ ਪਹਿਨਿਆ ਸੀ, ਅਸੀਂ ਹਰ ਰੋਜ਼ ਉਹਨੂੰ ਵੀ ਦੂਸ਼ਿਤ ਕਰ ਰਹੇ ਹਾਂ, ਗੰਦਾ ਕਰ ਰਹੇ ਹਾਂ, ਸ਼ਰਾਪਿਤ ਸ਼ਰਾਪਿਤ ਤਾਂ ਨਹੀਂ ਕਹਿ ਸਕਦੇ, ਭ੍ਰਿਸ਼ਟ ਕਹਿ ਸਕਦੇ, ਉਹਦੇ ਨਾਮ ਨੂੰ ਅਸੀਂ ਭ੍ਰਿਸ਼ਟ ਕਰ ਰਹੇ ਹਾਂ ਔਰ ਉਹਦੇ ਨਾਮ ਨੂੰ ਠੱਠਿਆਂ 'ਚ ਉਡਾ ਰਹੇ ਹਾਂ, ਕਿਉਂਕਿ ਜਿੰਨੇ ਲੋਕ ਵੇਖਣਗੇ ਕਿ ਇਹ ਮਸੀਹ ਯਿਸੂ ਦੇ ਲੋਕ ਆ, ਇਹਨਾਂ ਦੇ ਘਰ 'ਚ ਤਾਂ ਆਪਦੇ ਕਲੇਸ਼ ਆ, ਇਹਨਾਂ ਦੇ ਤਾਂ ਆਪਣੇ ਘਰਾਂ 'ਚੋਂ ਨਸ਼ੇ ਨਹੀਂ ਜਾ ਰਹੇ, ਇਹਦੇ ਤਾਂ ਆਪਦੇ ਭੈਣ ਦੇ ਮਨ 'ਚ ਇੰਨਾ ਵੈਰ ਵਿਰੋਧ ਈਰਖਾ ਆ, ਮਸੀਹ ਇਹ ਮਸੀਹ ਯਿਸੂ ਦੇ ਭੈ ਭੈਣ ਭਰਾ ਆ ਜਾਂ ਫਿਰ ਇਹ ਪਿਤਾ ਪਰਮੇਸ਼ਰ ਦੇ ਧੀਆਂ ਪੁੱਤਰ ਆ, ਜਿਹੜਾ ਪਰਮੇਸ਼ਰ ਸਾਰੇ ਸੰਸਾਰ ਨੂੰ ਭਲਾਈ ਵੰਡਣ ਵਾਲਾ ਆ ਤੇ ਉਹਦੇ ਆਪਦੇ ਬੱਚੇ ਤਾਂ ਬੁਰਾਈ 'ਚ ਆ। ਅਸੀਂ ਬੜੇ ਮਾਣ ਨਾਲ ਕਹਿੰਦੇ ਅਸੀਂ ਮਸੀਹੀ ਹਾਂ। ਮਸੀਹ ਕਹਿਣ ਤੋਂ ਬਾਅਦ ਉਹੀ ਕੋਈ ਚਾਰ ਗੱਲਾਂ ਸਾਨੂੰ ਕਹਿ ਦੇਵੇ ਤਾਂ ਅਸੀਂ ਉਹਨੂੰ ਅੱਠ ਸੁਣਾਉਣੀਆਂ, ਅਤੇ ਉਸ ਤੋਂ ਬਾਅਦ ਕੀ ਲੋਕ ਕਹਿਣਗੇ ਵੀ ਆਹ ਮਸੀਹ ਆ, ਤੁਸੀਂ ਤਾਂ ਕਹਿੰਦੇ ਸਾਡੇ ਮਸੀਹ ਨੇ ਮੂੰਹ 'ਤੇ ਵੀ ਥੁਕਵਾ ਲਿਆ, ਅਤੇ ਤੁਸੀਂ ਐਸੇ ਮਸੀਹ ਆ ਵੀ ਜਿਨ੍ਹਾਂ ਤੋਂ ਇੱਕ ਗੱਲ ਬਰਦਾਸ਼ਤ ਨਹੀਂ ਹੋਈ, ਤੁਸੀਂ ਤਾਂ ਇੱਕ ਦੀਆਂ ਚਾਰ ਸੁਣਾਉਣ ਵਾਲੇ ਆ ਅਤੇ ਉਹਨੇ ਤਾਂ ਚਾਰਾਂ ਦਾ ਵੀ ਜਵਾਬ ਨਹੀਂ ਦਿੱਤਾ, ਉਹਨੇ ਤਾਂ ਚਾਰਾਂ ਦੇ ਜਵਾਬ ਦੇ ਵਿੱਚ ਕੋਈ ਇੱਕ ਅੱਖਰ ਵੀ ਨਹੀਂ ਕਿਹਾ। ਤੁਸੀਂ ਉਸ ਪਰਮੇਸ਼ਰ ਦੀ ਸੰਤਾਨ ਆ, ਅਸੀਂ ਪਰਮੇਸ਼ਰ ਦੇ ਧੀਆਂ ਪੁੱਤਰ ਹਾਂ, ਸਾਨੂੰ ਇਸ ਗੱਲ ਦਾ ਕੋਈ ਘਮੰਡ ਨਹੀਂ ਆ। ਕੋਈ ਟੀਚਰ ਦਾ ਬੱਚਾ ਹੈ, ਟੀਚਰ ਕਹੇਗੀ ਕਿ ਤੂੰ ਚੰਗਾ ਪੜ੍ਹੀਂ, ਕਿਤੇ ਮੇਰੇ ਨਾਮ ਨੂੰ ਬਦਨਾਮ ਨਾ ਕਰਦੀਂ, ਲੋਕ ਕਹਿਣਗੇ ਟੀਚਰ ਤਾਂ ਪੜ੍ਹਾਉਂਦੀ ਹੈ ਅਤੇ ਇਹਦਾ ਆਪਦਾ ਬੱਚਾ ਫੇਲ ਹੋ ਗਿਆ। ਅਗਰ ਕੋਈ ਪੁਲਿਸ ਵਾਲੇ ਦਾ ਹੈ ਤਾਂ ਉਹ ਕਹੇਗਾ ਵੀ ਸਾਨੂੰ ਲੋਕਾਂ ਨੂੰ ਸੰਸਾਰ ਦੇ ਵਿੱਚ ਇਸ ਲਈ ਚੁਣਿਆ ਗਿਆ ਕਿ ਅਸੀਂ ਪੁਲਿਸ ਵਾਲੇ ਕ੍ਰਾਈਮ ਤੋਂ ਬਚੇ ਰਹੀਏ, ਕਿਤੇ ਤੂੰ ਕੋਈ ਦੁਨੀਆ ਨੂੰ ਕ੍ਰਾਈਮ ਤੋਂ ਬਚਾਈਏ, ਹੁਣ ਕਿਤੇ ਤੂੰ ਐਸਾ ਕ੍ਰਾਈਮ ਨਾ ਕੋਈ ਕਰਦੀਂ ਕਿ ਲੋਕ ਕਹਿਣ ਵੀ ਇਹ ਤਾਂ ਦੁਨੀਆ ਨੂੰ ਬਚਾਉਣ ਵਾਲਾ ਸੀ ਕ੍ਰਾਈਮ ਤੋਂ ਤੇ ਇਹਦੇ ਆਪਦੇ ਘਰੇ ਕ੍ਰਾਈਮ ਚੱਲ ਰਿਹਾ ਹੈ।
ਇਸੇ ਤਰ੍ਹਾਂ ਅਗਰ ਕੋਈ ਪਾਸਟਰ ਦਾ ਬੱਚਾ ਆ ਤਾਂ ਉਹ ਕਹੇਗਾ ਕਿ ਮੈਂ ਪਾਸਟਰ ਹਾਂ, ਮੈਂ ਵਚਨ ਦੇ ਵਿੱਚ ਚੱਲ ਰਿਹਾ। ਤੂੰ ਵਚਨ ਦੇ ਵਿੱਚ ਚੱਲੀਂ, ਕਿਤੇ ਕੋਈ ਐਸਾ ਨਾ ਆ ਕੇ ਉੱਠ ਖੜ੍ਹੇ ਹੋਵੇ, ਕਵੇ ਕਿ ਤੇਰਾ ਪਾਸਟਰ ਹੋਣ ਦਾ ਕੀ ਫਾਇਦਾ, ਤੇਰੇ ਧੀਆਂ ਪੁੱਤ ਤਾਂ ਵਚਨ ਦੇ ਅਨੁਸਾਰ ਨਹੀਂ ਹੈਗੇ। ਸਾਨੂੰ ਆਪਣੀ ਸ਼ੋਭਾ ਨਾਲ ਫਰਕ ਪੈਂਦਾ ਆ। ਅਗਰ ਕੋਈ ਮੈਨੇਜਰ ਆ ਤਾਂ ਉਹਨੂੰ ਇਹ ਹੋਏਗਾ ਕਿ ਮੇਰਾ ਬੱਚਾ ਸੀ ਈ ਓ ਬਣੇ, ਮੈਨੂੰ ਮੈਂ ਮੈਂ ਮੈਨੇਜਰ ਹਾਂ, ਮੇਰੇ ਤੋਂ ਉੱਪਰ ਹੀ ਹੋਵੇ। ਅਗਰ ਕੋਈ ਲੇਬਰਰ ਆ ਤਾਂ ਉਹ ਵੀ ਕਹੇਗਾ ਕਿ ਮੇਰਾ ਬੱਚਾ ਪੜ੍ਹ ਲਿਖ ਕੇ ਭਾਵੇਂ ਪ੍ਰਾਈਵੇਟ ਨੌਕਰੀ ਕਰ ਲੇ। ਜਿਹੜਾ ਪ੍ਰਾਈਵੇਟ ਆ ਉਹ ਕਹੇਗਾ ਮੇਰਾ ਬੱਚਾ ਪੜ੍ਹ ਲਿਖ ਕੇ ਸਰਕਾਰੀ ਨੌਕਰੀ ਕਰ ਲਵੇ। ਜਿਹੜਾ ਸਰਕਾਰੀ ਆ ਉਹ ਕਹੇਗਾ ਮੈਂ ਤਾਂ ਇੱਥੇ ਵੇਖ ਲਿਆ, ਕੁਛ ਨਹੀਂ ਮਿਲਿਆ, ਮੇਰਾ ਬੱਚਾ ਪੜ੍ਹ ਲਿਖ ਕੇ ਬਾਹਰ ਹੀ ਚੱਲ ਜੇ। ਮਤਲਬ ਜੋ ਅਸੀਂ ਹੈਗੇ ਆ, ਸਾਡੀ ਸੋਚ ਹੁੰਦੀ ਕਿ ਸਾਡੇ ਧੀਆਂ ਪੁੱਤਰ ਉਸ ਤੋਂ ਉੱਪਰ ਦੇ ਹੋਣ, ਪਰ ਅਸੀਂ ਇਹ ਭੁੱਲ ਗਏ ਹਾਂ ਵੀ ਅਸੀਂ ਪਿਤਾ ਪਰਮੇਸ਼ਰ ਦੀ ਸੰਤਾਨ ਆ। ਅਗਰ ਖੁਦਾ ਪਵਿੱਤਰ ਆ ਤੇ ਉਹ ਕਹਿੰਦਾ ਤੁਸੀਂ ਵੀ ਪਵਿੱਤਰ ਆਓ। ਮਸੀਹ ਯਿਸੂ ਨੇ ਕਿਹਾ ਕਿ ਜਿਹੜੇ ਕੰਮ ਮੈਂ ਕੀਤੇ ਤੁਸੀਂ ਉਹ ਤਾਂ ਕਰੋਗੇ, ਪਰ ਉਹਦੇ ਨਾਲੋਂ ਵੱਡੇ ਕੰਮ ਕਰੋਗੇ। ਉਹਦੀਆਂ ਵੀ ਕੋਈ ਉਮੀਦਾਂ ਆ ਸਾਡੇ ਤੋਂ। ਅੱਜ ਹਰ ਘਰ ਦਾ ਇਹ ਮਸਲਾ ਆ ਵੀ ਸਾਡੇ ਬੱਚੇ ਆਗਿਆਕਾਰੀ ਨਹੀਂ ਕਰਦੇ, ਸਾਡੇ ਬੱਚੇ ਨਸ਼ੇ ਕਰਦੇ ਆ, ਵਿਭਚਾਰ ਕਰਦੇ ਆ, ਸਾਡੇ ਕਹਿਣੇ ਤੋਂ ਬਾਹਰ ਆ, ਸਾਡੀ ਗੱਲਬਾਤ ਨਹੀਂ ਮੰਨਦੇ। ਤਾਂ ਫਿਰ ਜਿਹੜੇ ਪਿਤਾ ਪਰਮੇਸ਼ਰ ਦੀ ਆਗਿਆਕਾਰੀ ਤੋਂ ਤੁਸੀਂ ਬਾਹਰ ਆ, ਤੁਸੀਂ ਉਹਦੀ ਗੱਲ ਨਹੀਂ ਮੰਨਦੇ, ਉਹ ਪਵਿੱਤਰ ਆ, ਤੁਸੀਂ ਅਪਵਿੱਤਰ ਆ। ਉਹ ਪਾਪਾਂ ਤੋਂ ਰਹਿਤ ਹੈ, ਤੁਸੀਂ ਪਾਪਾਂ 'ਚ ਫਸੇ ਹੋਏ ਆ। ਉਹ ਪਵਿੱਤਰ ਪਰਮੇਸ਼ਰ ਸਵਰਗ 'ਚ ਬੈਠਾ ਧਰਮ ਦਾ ਸੱਚਾ ਨਿਆਂ ਕਰਨ ਵਾਲਾ, ਅਸੀਂ ਝੂਠੀਆਂ ਤੇ ਬੁਰੀਆਂ ਗਵਾਹੀਆਂ ਦਿੰਦੇ ਹਾਂ। ਉਹ ਪਰਮੇਸ਼ਰ ਜਿਹਨੇ ਸ਼ਬਦ 'ਚ ਸਾਡੇ ਸਾਮਰਥ ਦਿੱਤੀ ਤੇ ਅਸੀਂ ਆਪਣੇ ਮੂੰਹਾਂ 'ਚੋਂ ਗੰਦੇ ਸ਼ਬਦ ਕੱਢਦੇ ਹਾਂ। ਉਹ ਪਰਮੇਸ਼ਰ ਜਿਹਨੇ ਆਪਣੇ ਦੋਸ਼ੀਆਂ, ਆਪਣੇ ਗੁਨੇਗਾਰਾਂ ਤੇ ਆਪ ਨੂੰ ਸਜ਼ਾ ਦੇਣ ਵਾਲਿਆਂ ਦੇ ਖਿਲਾਫ ਵੀ ਕੁਛ ਨਹੀਂ ਬੋਲਿਆ, ਔਰ ਅਸੀਂ ਹਰ ਰੋਜ਼ ਆਪਣਿਆਂ ਦੇ ਹੀ ਖਿਲਾਫ ਚਾਲਾਂ ਬੁਣਦੇ ਹਾਂ। ਉਹ ਪਰਮੇਸ਼ਰ ਜਿਹੜਾ ਅਤਿ ਪਵਿੱਤਰ ਅਤੇ ਵੱਡੀ ਸ਼ਾਨ ਵਾਲਾ ਪਰਮੇਸ਼ਰ ਆ, ਅੱਜ ਅਸੀਂ ਉਹਨੂੰ ਸ਼ਰਮਿੰਦਿਆਂ ਕਰਦੇ ਹਾਂ। ਸਾਨੂੰ ਇਹ ਤਾਂ ਫਰਕ ਪੈਂਦਾ ਵੀ ਸੰਸਾਰ 'ਚ ਸਾਡਾ ਕੋਈ ਅਹੁਦਾ ਆ, ਸਾਡੇ ਅਹੁਦੇ ਨੂੰ ਸਾਡੇ ਬੱਚੇ ਦਾਗ ਦਾਗ ਨਾ ਲਾ ਦੇਣ, ਦੂਸ਼ਿਤ ਨਾ ਕਰ ਦੇਣ, ਕਲੰਕਿਤ ਨਾ ਕਰ ਦੇਣ, ਪਰ ਸਾਨੂੰ ਉਸ ਪਿਤਾ ਪਰਮੇਸ਼ਰ ਦੇ ਅਹੁਦੇ ਦੀ ਫਿਕਰ ਕਿਉਂ ਨਹੀਂ ਆ, ਜਿਹੜਾ ਪੂਰੀ ਸ੍ਰਿਸ਼ਟੀ ਦੇ ਉੱਤੇ ਸਭ ਤੋਂ ਉੱਪਰ ਅਹੁਦੇ ਤੇ ਆ। ਅਗਰ ਕੋਈ ਅਮੀਰ ਪਰਸਨ ਹੈ ਨਾ, ਅਗਰ ਇੱਕ ਵੱਡਾ ਬਿਜ਼ਨਸਮੈਨ ਆ, ਤਾਂ ਉਹ ਕਹੇਗਾ ਕਿ ਮੇਰਾ ਵੀ ਬੱਚਾ ਇੱਕ ਵਧੀਆ ਬਿਜ਼ਨਸਮੈਨ ਬਣੇ, ਕਿ ਮੈਨੂੰ ਕੋਈ ਇਹ ਨਾ ਕਵੇ ਕਿ ਆਪ ਤਾਂ ਇਹ ਬਿਜ਼ਨਸ ਮਾਈਂਡਡ ਸੀ ਪਰ ਇਹਦੇ ਬੱਚਿਆਂ ਦਾ ਦਿਮਾਗ ਐਸਾ ਕਿਉਂ ਸੀ। ਪਰ ਜਿਹੜਾ ਖੁਦਾ ਸਵਰਗ 'ਚ ਵਿਰਾਜਮਾਨ ਆ, ਉਹਦੀ ਵੀ ਤਾਂ ਸਾਡੇ ਤੋਂ ਕੋਈ ਉਮੀਦ ਆ ਨਾ। ਉਹ ਵੀ ਤਾਂ ਕਹਿੰਦਾ ਨਾ ਕਿ ਤੁਸੀਂ ਮੇਰੇ ਧੀਆਂ ਪੁੱਤਰ ਆ ਔਰ ਮੈਂ ਸਵਰਗ 'ਚ ਆ, ਤਾਂ ਮੈਂ ਚਾਹੁੰਦਾ ਵੀ ਮੇਰੇ ਧੀਆਂ ਪੁੱਤਰ ਵੀ ਸਵਰਗ 'ਚ ਹੋਣ। ਪਰ ਅਸੀਂ ਕਹਿੰਦੇ ਹਾਂ ਵੀ ਸਾਨੂੰ ਤੇਰੇ ਨਾਲ ਕੋਈ ਫਰਕ ਨਹੀਂ ਪੈਂਦਾ, ਸਾਨੂੰ ਆਪਣੇ ਧੀਆਂ ਪੁੱਤਰਾਂ ਤੋਂ ਉਮੀਦਾਂ ਆ। ਫਿਰ ਜਦੋਂ ਤੁਸੀਂ ਆਪਣੇ ਪਿਤਾ ਪਰਮੇਸ਼ਰ ਦੀਆਂ ਉਮੀਦਾਂ 'ਤੇ ਖਰੇ ਨਹੀਂ ਉਤਰ ਪਾ ਰਹੇ ਆ, ਤਾਂ ਫਿਰ ਸਾਨੂੰ ਕਿੱਥੋਂ ਮਿਲੇਗੀ ਉਹ ਉਮੀਦਾਂ ਦੇ ਖਰੇ ਉਤਰਨ ਵਾਲੀ ਸਪਿਰਿਟ? ਸਾਡੇ ਬੱਚਿਆਂ 'ਚ ਉਹ ਚੀਜ਼ਾਂ ਵੀ ਨਹੀਂ ਹੋਣਗੀਆਂ, ਕਿਉਂਕਿ ਜਿਹੇ ਅਸੀਂ ਆ ਉਹੋ ਜਿਹੇ ਹੀ ਬੱਚੇ ਹੋਣਗੇ। ਹਾਲੇਲੂਇਆ। ਇਸ ਲਈ ਅਸੀਂ ਪਿਤਾ ਪਰਮੇਸ਼ਰ ਦੀ ਸੰਤਾਨ ਆ ਔਰ ਸਾਨੂੰ ਹਰ ਵੇਲੇ ਇਹ ਯਾਦ ਰਹਿਣਾ ਚਾਹੀਦਾ ਆ।
ਜਦੋਂ ਅਸੀਂ ਝੂਠ ਬੋਲੀਏ, ਸਾਡੀ ਜ਼ੁਬਾਨ ਰੁਕ ਜਾਵੇ। ਜਦੋਂ ਸਾਡੇ ਮਨ 'ਚ ਝੂਠੀ ਗਵਾਹੀ ਦੇਣ ਬਾਰੇ ਆਵੇ, ਸਾਡੀ ਜ਼ੁਬਾਨ ਰੁਕ ਜਾਵੇ। ਜਦੋਂ ਅਸੀਂ ਕਿਸੇ ਤੇ ਦੋਸ਼ ਲਗਾਈਏ, ਸਾਡੀ ਜ਼ੁਬਾਨ ਰੁਕ ਜਾਵੇ। ਹਰ ਉਹ ਪਾਪ ਕਰਨ ਤੋਂ ਪਹਿਲਾਂ ਸਾਡਾ ਮੂੰਹ ਬੰਦ ਹੋ ਜਾਵੇ। ਕੁਛ ਗਲਤ ਵੇਖਣ ਤੋਂ ਪਹਿਲਾਂ ਸਾਡੀਆਂ ਅੱਖਾਂ ਬੰਦ ਹੋ ਜਾਣ। ਅਸੀਂ ਉਸ ਕੰਮ 'ਚ ਇੱਕ ਪਰਸੈਂਟ ਦੀ ਵੀ ਹਿੱਸੇਦਾਰੀ ਨਾ ਲਈਏ ਜਿਹੜਾ ਕੰਮ ਸਾਡੇ ਪਿਤਾ ਪਰਮੇਸ਼ਰ ਦੇ ਨਾਮ ਨੂੰ ਕਲੰਕਿਤ ਕਰੇ। ਸਾਡਾ ਮਕਸਦ ਹੈ ਆਪਣੇ ਪਿਤਾ ਪਰਮੇਸ਼ਰ ਦੇ ਨਾਮ ਨੂੰ ਉੱਚਿਆਂ ਕਰਨਾ, ਰੌਸ਼ਨ ਕਰਨਾ। ਉਹ ਪਵਿੱਤਰ ਨਾਮ ਹੈ ਤੇ ਅਸੀਂ ਉਹਨੂੰ ਪਵਿੱਤਰ ਕਰਨਾ। ਉਹ ਅਤਿ ਮਹਾਨ ਖੁਦਾ ਆ ਤੇ ਅਸੀਂ ਉਹਦੀ ਮਹਾਨੀਅਤ ਨੂੰ, ਉਹਦੀ ਮਹਾਨਤਾ ਨੂੰ ਖਰਾਬ ਨਹੀਂ ਕਰਨਾ, ਪਰ ਵਧਾਉਣਾ ਆ। ਪਰ ਅਸੀਂ ਕੀ ਕਰਨੇ ਆ? ਸਾਨੂੰ ਪਿਤਾ ਨੇ ਆਪਣੀ ਸੰਤਾਨ ਬਣਾ ਲਿਆ, ਸਾਨੂੰ ਇਹਦੀ ਕੋਈ ਖੁਸ਼ੀ ਨਹੀਂ ਆ। ਸਾਨੂੰ ਖੁਸ਼ੀ ਤਾਂ ਹੋਊਗੀ ਜੇ ਸਾਡੇ ਬੱਚੇ ਕੈਨੇਡਾ ਜਾਣਗੇ, ਉੱਥੇ ਪੀ ਆਰ ਹੋਣਗੇ। ਸਾਨੂੰ ਖੁਸ਼ੀ ਤਾਂ ਹੋਏਗੀ ਜੇ ਅਸੀਂ ਸਰਕਾਰੀ ਪੇਪਰ ਭਰਿਆ ਤਾਂ ਉਹ 'ਚੋਂ ਅਸੀਂ ਪਾਸ ਹੋ ਜਾਵਾਂਗੇ। ਸਾਨੂੰ ਇਸ ਗੱਲ ਦਾ ਕੋਈ ਆਨੰਦ ਨਹੀਂ ਹੈ ਕਿ ਸਾਡਾ ਪਿਤਾ ਕੀ ਆ। ਫਿਰ ਅਗਰ ਇੱਕ ਗੱਲ ਇਹ ਆ ਵੀ ਅਗਰ ਅਸੀਂ ਅੱਜ ਆਪਣੇ ਪਿਤਾ ਪਰਮੇਸ਼ਰ ਨੂੰ ਠੁਕਰਾਇਆ ਹੈ ਨਾ, ਤੇ ਉਹ ਫਿਰ ਸਾਡੇ ਨਾਲ ਵੀ ਇਹੀ ਕੁਛ ਹੀ ਰਿਹਾ ਆ। ਬਹੁਤੇ ਐਸੇ ਮਾਂ-ਬਾਪ ਆ ਜੋ ਕਹਿੰਦੇ ਆ ਕਿ ਸਾਡੇ ਬੱਚੇ ਸਾਡੀ ਆਗਿਆਕਾਰੀ ਨਹੀਂ ਕਰਦੇ, ਸਾਡੀ ਗੱਲ ਨਹੀਂ ਮੰਨਦੇ। ਤਾਂ ਫਿਰ ਵਚਨ ਸਾਨੂੰ ਸੱਚ ਹੀ ਦੱਸਦਾ ਹੈ ਨਾ ਕਿ ਜੋ ਬੀਜੋਗੇ ਉਹੀ ਵੱਢੋਗੇ। ਅਗਰ ਅਸੀਂ ਆਗਿਆਕਾਰ ਨਹੀਂ ਹੈਗੇ ਤਾਂ ਸਾਨੂੰ ਆਗਿਆਕਾਰੀ ਵਾਲੇ ਬੱਚੇ ਵੀ ਨਹੀਂ ਮਿਲਣਗੇ। ਅਗਰ ਅਸੀਂ ਆਪਣੇ ਪਿਤਾ ਪਰਮੇਸ਼ਰ ਦਾ ਭੈ ਨਹੀਂ ਰੱਖਦੇ ਤਾਂ ਤੁਹਾਡੇ ਬੱਚੇ ਵੀ ਤੁਹਾਡਾ ਡਰ ਭੈ ਨਹੀਂ ਰੱਖਣਗੇ। ਅਗਰ ਤੁਸੀਂ ਆਪਣੇ ਪਿਤਾ ਪਰਮੇਸ਼ਰ ਦੇ ਨਾਮ ਨੂੰ ਕਲੰਕਿਤ ਕਰ ਰਹੇ ਆ ਤਾਂ ਫਿਰ ਨਾਮ ਤੁਹਾਡਾ ਵੀ ਕੋਈ ਦੁਨੀਆ ਤੇ ਬਹੁਤ ਵੱਡਾ ਤੇ ਮਹਾਨ ਨਹੀਂ ਹੈਗਾ, ਕਲੰਕਿਤ ਉਹ ਵੀ ਹੋਏਗਾ। ਅਗਰ ਸੰਸਾਰ ਅਤੇ ਸਵਰਗ ਅਤੇ ਆਕਾਸ਼ ਤੇ ਧਰਤੀ ਦੇ ਮਾਲਕ ਦਾ ਨਾਮ ਅਸੀਂ ਦੂਸ਼ਿਤ ਕਰ ਰਹੇ ਹਾਂ ਤੇ ਅਸੀਂ ਤਾਂ ਫਿਰ ਕੁਛ ਵੀ ਨਹੀਂ ਆ, ਫਿਰ ਸਾਡੇ ਨਾਲ ਵੀ ਉਹੀ ਹੋਏਗਾ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਮ ਦੀ ਸ਼ੋਭਾ ਹੋਵੇ ਤੇ ਅਸੀਂ ਆਪਣੇ ਨਾਮ ਨੂੰ ਕਲੰਕਿਤ ਨਾ ਕਰੀਏ, ਸਾਡੇ ਧੀਆਂ ਪੁੱਤਰ ਆਗਿਆਕਾਰੀ ਵਾਲੇ ਹੋਣ, ਤਾਂ ਸਾਨੂੰ ਪਹਿਲਾਂ ਆਗਿਆਕਾਰੀ ਵਾਲੇ ਹੋਣਾ ਪਏਗਾ। ਜੋ ਅਸੀਂ ਕਰਾਂਗੇ ਸਾਡੇ ਨਾਲ ਉਹੀ ਹੋਵੇਗਾ। ਜੋ ਅਸੀਂ ਬੀਜਾਂਗੇ ਅਸੀਂ ਉਹੀ ਵੱਢਾਂਗੇ। ਜੋ ਸਾਡੇ ਲਈ ਕਰਨਾ ਭਲਾ ਆ ਸਾਨੂੰ ਉਹ ਕਰਨਾ ਪਵੇਗਾ। ਜੋ ਕੰਮ ਅਸੀਂ ਨਹੀਂ ਕਰਦੇ ਉਹ ਸਾਡੇ ਲਈ ਵੀ ਨਹੀਂ ਕੀਤਾ ਜਾਵੇਗਾ। ਅਗਰ ਖੁਦਾਵੰਦ ਨੇ ਸਾਡੇ ਆਤਮਾ ਦੇ ਵਸਤਰਾਂ ਨੂੰ ਪਵਿੱਤਰ ਕਰਤਾ ਆ, ਅਗਰ ਇਹਨਾਂ ਵਸਤਰਾਂ ਨੂੰ ਅਸੀਂ ਦੂਸ਼ਿਤ ਕਰਾਂਗੇ ਤਾਂ ਸਾਨੂੰ ਬਦਲੇ ਵਿੱਚ ਕੁਝ ਨਹੀਂ ਮਿਲੇਗਾ। ਅਗਰ ਅਸੀਂ ਖੁਦਾਵੰਦ ਦੇ ਨਾਮ ਨੂੰ ਦੂਸ਼ਿਤ ਕਰ ਰਹੇ ਹਾਂ ਤਾਂ ਸਾਨੂੰ ਵੀ ਉਹ ਦੁੱਖ ਝੱਲਣਾ ਪਏਗਾ। ਇਸ ਲਈ ਬੀਜਣਾ ਸੁਧਾਰ ਲਓ ਤਾਂ ਜੋ ਤੁਸੀਂ ਫਲ ਵੱਢ ਸਕੋ। ਕੰਡੇ ਬੀਜੋਗੇ ਤਾਂ ਕੰਡੇ ਹੀ ਮਿਲਣਗੇ, ਅਣਆਗਿਆਕਾਰੀ ਬੀਜੋਗੇ ਤਾਂ ਅਣਆਗਿਆਕਾਰੀ ਹੀ ਮਿਲੇਗੀ। ਇਸ ਖੁਸ਼ਫਹਿਮੀ 'ਚ ਨਾ ਰਹੋ ਕਿ ਅਸੀਂ ਪਿਤਾ ਪਰਮੇਸ਼ਰ ਨੂੰ ਤੁੱਛ ਜਾਣਦੇ ਹਾਂ ਤੇ ਸਾਡੇ ਧੀਆਂ ਪੁੱਤਰ ਸਾਨੂੰ ਤਖਤ ਪੋਸ਼ਾਂ ਤੇ ਬਿਠਾਉਣਗੇ, ਸਾਡੇ ਪੈਰ ਧੋ ਧੋ ਕੇ ਦੇਣਗੇ। ਫਿਰ ਉਹ ਪੈਰ ਧੋਣਗੇ ਨਹੀਂ, ਉਹਨਾਂ ਪੈਰਾਂ ਨੂੰ ਚੱਲ ਕੇ ਕੰਡਿਆਂ ਤੇ ਹੀ ਚੱਲਣਾ ਪਏਗਾ, ਕਿਉਂਕਿ ਉਹਨਾਂ ਨੇ ਕੰਡੇ ਹੀ ਬੀਜੇ ਆ। ਹਾਲੇਲੂਇਆ। ਇਸ ਲਈ ਆਪਣਾ ਚਾਲ ਚੱਲਣ, ਆਪਣਾ ਸੁਭਾਅ, ਆਪਣਾ ਬੀਜਣਾ ਸੁਧਾਰ ਲਓ ਤਾਂ ਜੋ ਸਾਨੂੰ ਜੋ ਚਾਹੀਦਾ ਉਹ ਉਹੀ ਮਿਲੇ ਜੋ ਅਸੀਂ ਬੀਜੀਏ। ਹਾਲੇਲੂਇਆ। ਨੈਕਸਟ ਵਚਨ 'ਚ ਪੜ੍ਹਾਂਗੇ ਗਲਾਤੀਆ ਤਿੰਨ ਉਹਦੀ ਅਠਾਈ ਔਰ ਉਨੱਤੀ ਨੰਬਰ ਆਇਤ ਨੂੰ। ਹੁਣ ਨਾ ਕੋਈ ਯਹੂਦੀ ਨਾ ਯੂਨਾਨੀ, ਨਾ ਗੁਲਾਮ ਨਾ ਆਜ਼ਾਦ, ਨਾ ਨਰ ਨਾ ਨਾਰੀ, ਕਿਉਂ ਜੋ ਤੁਸੀਂ ਸਭ ਮਸੀਹ ਵਿੱਚ ਇੱਕੋ ਹੀ ਹੋ। ਅਤੇ ਜੇ ਤੁਸੀਂ ਮਸੀਹ ਦੇ ਹੋ ਤਾਂ ਅਬਰਾਹਮ ਦੀ ਅੰਸ਼ ਅਤੇ ਵਾਅਦੇ ਦੇ ਅਨੁਸਾਰ ਵਾਰਿਸ ਵੀ ਹੋ। ਹਾਲੇਲੂਇਆ।
ਅਸੀਂ ਵਚਨ ਚੋਂ ਪੜ੍ਹਦੇ ਹਾਂ ਕਿ ਪਰਮੇਸ਼ਰ ਨੇ ਕਿਹਾ ਕਿ ਤੁਸੀਂ ਅਬਰਾਹਮ ਦੀ ਅੰਸ਼ ਤੇ ਵਾਅਦੇ ਦੇ ਵਾਰਿਸ ਹੋ। ਵਾਅਦਾ ਕੀ ਸੀ ਪਰਮੇਸ਼ਰ ਦਾ ਅਬਰਾਹਮ ਦੇ ਨਾਲ? ਕਿ ਜਿਹੜੇ ਮੇਰੇ ਜਿਹੜੇ ਤੇਰੇ ਧੀਆਂ ਪੁੱਤਰ ਹੋਣਗੇ, ਅਗਰ ਉਹ ਤੇਰੇ ਤਰ੍ਹਾਂ ਮੇਰੇ ਹੁਕਮ ਤੇ ਮੇਰੇ ਵਿਧੀਆਂ, ਮੇਰੇ ਆਗਿਆਕਾਰੀ ਵਿੱਚ ਚੱਲਣਗੇ, ਤਾਂ ਮੈਂ ਉਹਨਾਂ ਨੂੰ ਧਰਤੀ ਦੇ ਰਾਜੇ ਬਣਾਵਾਂਗਾ। ਤਾਂ ਵਾਰਿਸ ਫਿਰ ਉਹ ਵਾਰਿਸ ਹੋਣਗੇ ਧਰਤੀ ਦੇ। ਹੁਣ ਜੇ ਅਸੀਂ ਵੇਖੀਏ ਵੀ ਐਸਾ ਹੀ ਹੁੰਦਾ ਆ, ਸਾਡੇ ਮਾਂ-ਬਾਪ ਨੂੰ ਸਾਡੇ ਪਿਓ ਦਾਦਿਆਂ ਤੋਂ, ਸਾਡੇ ਦਾਦਿਆਂ ਤੋਂ ਵਿਰਾਸਤ ਦੇ ਵਿੱਚ ਕੁਛ ਜਗ੍ਹਾ ਮਿਲ ਗਈ ਜਾਂ ਕੁਛ ਘਰ ਮਿਲ ਗਿਆ, ਔਰ ਸਾਨੂੰ ਵੀ ਇਹ ਹੈਗਾ ਕਿ ਸਾਡੇ ਮਾਂ-ਬਾਪ ਵੀ ਸਾਨੂੰ ਆਪਣੇ ਘਰ ਵਿੱਚੋਂ ਸਾਡੇ ਲਈ ਛੱਡ ਕੇ ਜਾਣਗੇ। ਪਰ ਇੱਕ ਗੱਲ ਇਹ ਆ ਕਿ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਬੱਚੇ ਬੇਦਖਲ ਕੀਤੇ ਗਏ ਆ, ਜਿਹੜੇ ਅਣਆਗਿਆਕਾਰ ਸੀ। ਉਹਨਾਂ ਨੂੰ ਮਾਂ-ਬਾਪ ਨੇ ਆਪਦੀ ਜ਼ਮੀਨ ਜਾਇਦਾਦ ਚੋਂ ਬੇਦਖਲ ਕਰਤਾ ਕਿ ਇਨ ਇਹਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡੀ ਜ਼ਮੀਨ ਜਾਇਦਾਦ 'ਤੇ, ਸਾਡੀ ਪ੍ਰੋਪਰਟੀ 'ਤੇ, ਜਾਂ ਕੋਈ ਲੱਖਾਂ ਦੀ ਆ ਜਾਂ ਕੱਖਾਂ ਦੀ ਆ, ਇਹਦਾ ਕੋਈ ਲੈਣਾ ਦੇਣਾ ਨਹੀਂ, ਇਹਦਾ ਕੋਈ ਹੱਕ ਨਹੀਂ। ਕਿਉਂ ਨਹੀਂ? ਕਿਉਂਕਿ ਇਹ ਮੇਰੇ ਕਹਿਣੇ ਤੋਂ ਬਾਹਰ ਆ, ਇਹਨੇ ਮੇਰੇ ਖਿਲਾਫ ਹੋ ਕੇ ਬਹੁਤ ਸਾਰੇ ਕੰਮ ਕੀਤੇ, ਇਹਨੇ ਮੈਨੂੰ ਦੁੱਖ ਦਿੱਤਾ ਆ, ਮੈਂ ਇਹਦੇ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ। ਤਾਂ ਐਸਾ ਹੀ ਪਿਤਾ ਪਰਮੇਸ਼ਰ ਵੀ ਸਾਡੇ ਲਈ ਕਰਦਾ ਵੀ ਔਰ ਕਰ ਵੀ ਸਕਦਾ ਔਰ ਹੋ ਵੀ ਸਕਦਾ ਸਾਡੇ ਨਾਲ, ਅਗਰ ਨਹੀਂ ਹੋਇਆ ਤਾਂ, ਕਿਉਂਕਿ ਪਿਤਾ ਪਰਮੇਸ਼ਰ ਵੀ ਐਸਾ ਹੀ ਬਾਪ ਆ ਜੋ ਕਹਿੰਦਾ ਯਹੂਦੀ ਜਾਂ ਯੂਨਾਨੀ ਜਾਂ ਗੁਲਾਮ ਜਾਂ ਆਜ਼ਾਦ ਜਾਂ ਨਰ ਜਾਂ ਨਾਰੀ, ਮਸੀਹ ਵਿੱਚ ਸਭੇ ਇੱਕੋ ਆ। ਹੁਣ ਉਹ ਇਹ ਨਹੀਂ ਵੇਖੇਗਾ ਕਿ ਔਰਤ ਆ, ਪਰ ਇਹ ਨਹੀਂ ਵੇਖੇਗਾ ਕਿ ਬੱਚਾ ਆ, ਉਹ ਇਹ ਨਹੀਂ ਦੇਖੇਗਾ ਕਿ ਮਰਦ ਆ, ਉਹ ਹਰ ਇੱਕ ਦਾ ਸੱਚਾ ਨਿਆਂ ਕਰੇਗਾ। ਜਿਹੜਾ ਤਾਂ ਆਗਿਆਕਾਰੀ 'ਚ ਹੋਵੇਗਾ, ਖੁਦਾ ਦੇ ਉਹਦੇ ਵਾਅਦੇ ਦੇ ਵਾਰਿਸ ਹੋਣਗੇ। ਖੁਦਾ ਦੇ ਵਾਅਦਾ ਕੀ ਸੀ ਕਿ ਇਸ ਧਰਤੀ ਦੇ ਰਾਜੇ ਹੋਣਗੇ। ਜਿਹੜੇ ਤਾਂ ਮਾਂ-ਬਾਪ ਦੀ ਆਗਿਆ ਦਾ ਪਾਲਣ ਕਰਦੇ, ਮਾਂ-ਬਾਪ ਆਪਣੀ ਆਖਰੀ ਸਮੇਂ 'ਚ ਆਪਣੀ ਜ਼ਮੀਨ ਜਾਇਦਾਦ ਸਭ ਜਮ੍ਹਾਂ ਪੂੰਜੀ ਉਸੇ ਨੂੰ ਦੇ ਕੇ ਜਾਂਦੇ ਅਤੇ ਆਪਣੇ ਸਾਰੇ ਵਿਰਸੇ ਦਾ ਵਾਰਿਸ ਬਣਾ ਕੇ ਜਾਂਦੇ ਆ। ਔਰ ਜਿਹੜਾ ਨਸ਼ੇੜੀ ਹੁੰਦਾ, ਜਿਹੜਾ ਗੁਨਹਗਾਰ ਹੁੰਦਾ, ਜਿਹੜਾ ਪਾਪੀ ਹੁੰਦਾ ਆ, ਜਿਹੜਾ ਖਰੀ ਚਾਲ ਨਹੀਂ ਚੱਲਦਾ, ਤੇ ਪਰਮੇਸ਼ਰ ਪਿਤਾ ਵੀ ਉਹਨੂੰ ਨਹੀਂ ਦੇਵੇਗਾ। ਮਾਂ-ਬਾਪ ਅਗਰ ਨਹੀਂ ਦਿੰਦੇ ਤਾਂ ਪਿਤਾ ਪਰਮੇਸ਼ਰ ਵੀ ਉਹਨਾਂ ਨੂੰ ਨਹੀਂ ਦੇਵੇਗਾ। ਅਸੀਂ ਬਹੁਤ ਸਾਰੇ ਕਹਿ ਦਿੰਦੇ ਹਾਂ ਕਿ ਸਾਨੂੰ ਅੱਜ ਤੱਕ ਕੁਛ ਮਿਲਿਆ ਨਹੀਂ। ਉਹਦਾ ਰੀਜ਼ਨ ਕੀ ਆ? ਕਿ ਅਸੀਂ ਅਣਆਗਿਆਕਾਰ ਧੀਆਂ ਪੁੱਤਰ ਨਹੀਂ ਆ। ਹਜੇ ਪਿਤਾ ਪਰਮੇਸ਼ਰ ਸਾਨੂੰ ਵੇਖ ਰਿਹਾ ਆ, ਕਿਤੇ ਐਸਾ ਨਾ ਹੋਵੇ ਕਿ ਉਹ ਸਾਨੂੰ ਆਪਣੀ ਜ਼ਮੀਨ ਜਾਇਦਾਦ ਚੋਂ ਬੇਦਖਲ ਕਰ ਦੇਵੇ ਅਤੇ ਸਾਨੂੰ ਨਰਕ ਦੀ ਸਦਾ ਦੀ ਅੱਗ ਵਿੱਚ ਸਿੱਟ ਦੇਵੇ। ਉੱਥੇ ਕੋਈ ਯਹੂਦੀ ਨਾ ਯੂਨਾਨੀ ਨਾ ਗੁਲਾਮ ਨਾ ਆਜ਼ਾਦ ਨਾ ਨਰ ਨਾ ਨਾਰੀ, ਕਿਸੇ ਦਾ ਭੇਦਭਾਵ ਨਹੀਂ ਹੋਏਗਾ। ਅਸੀਂ ਮਸੀਹ ਵਿੱਚ ਸਭੇ ਇੱਕੋ ਹਾਂ ਅਤੇ ਸਾਰਿਆਂ ਦਾ ਸੱਚਾ ਨਿਆਂ ਹੋਏਗਾ। ਇਹ ਨਹੀਂ ਕਹੇਗਾ ਕਿ ਇਹ ਤਾਂ ਬੱਚਾ ਅਠਾਰਾਂ ਸਾਲ ਦਾ ਆ, ਇਹਨੂੰ ਅੱਗ 'ਚ ਨਹੀਂ ਪਾਉਣਾ, ਇਹਨੂੰ ਸਮਝ ਨਹੀਂ ਸੀ। ਸਾਰੀ ਸਮਝ ਦਿੱਤੀ ਆ ਖੁਦਾ ਨੇ ਸਾਨੂੰ। ਉੱਥੇ ਇਹ ਨਹੀਂ ਹੋਏਗਾ ਕਿ ਹਜੇ ਤਾਂ ਇਹ ਬੱਚੇ ਨੇ ਛੋਟੇ ਹੁੰਦੇ ਆ ਜੀ, ਇਹਨੂੰ ਕਿਸੇ ਨੇ ਸਹੀ ਸਿੱਖਿਆ ਨਹੀਂ ਦਿੱਤੀ। ਫਿਰ ਉਦੋਂ ਸਿੱਖਿਆ ਦੇਣ ਵਾਲਾ ਵੀ ਜਾਏਗਾ ਅਤੇ ਜਿਹਨੂੰ ਸਿੱਖਿਆ ਮਿਲੀ ਉਹ ਵੀ ਅੱਗ 'ਚ ਹੀ ਜਾਏਗਾ। ਉੱਥੇ ਖੁਦਾ ਨੇ ਕਿਸੇ ਨਾਲ ਭੇਦਭਾਵ ਨਹੀਂ ਕਰਨਾ। ਇਹ ਜਿਉਂਦੀ ਜਾਨ 'ਤੇ ਹੀ ਸਾਡੇ ਕੋਲੇ ਮੌਕਾ ਆ। ਰੋਜ਼ ਦਿਹਾੜੀ ਖੁਦਾ ਸਾਨੂੰ ਮੌਕਾ ਬਖਸ਼ਦਾ ਕਿ ਅੱਜ ਹੀ ਤੌਬਾ ਕਰ ਲਓ, ਅੱਜ ਹੀ ਬਖਸ਼ ਜਾਓ, ਬਖਸ਼ੇ ਜਾਓ, ਅੱਜ ਹੀ ਬਚਾ ਲਏ ਜਾਓ। ਪਰ ਇਹ ਤਾਂ ਸਾਡੇ 'ਤੇ ਡਿਪੈਂਡ ਕਰਦਾ ਕਿ ਅਸੀਂ ਆਪਣੇ ਲਈ ਕੀ ਖੱਟ ਰਹੇ ਹਾਂ। ਜੇ ਅਸੀਂ ਅਣਆਗਿਆਕਾਰੀ ਬੀਜਾਂਗੇ, ਅਣਆਗਿਆਕਾਰੀ ਹੀ ਖੱਟਾਂਗੇ। ਜੇ ਅਸੀਂ ਕੰਡੇ ਬੀਜ ਰਹੇ ਹਾਂ ਤਾਂ ਕੰਡੇ ਹੀ ਖੱਟਾਂਗੇ। ਜੇ ਅੱਜ ਅਸੀਂ ਆਪਣੇ ਪਿਤਾ ਨੂੰ ਤੁੱਛ ਜਾਣ ਰਹੇ ਹਾਂ ਨਾ, ਸਵਰਗੀ ਪਿਤਾ ਨੂੰ ਤੁੱਛ ਜਾਣ ਰਹੇ ਹਾਂ, ਤਾਂ ਸਾਡੇ ਵੀ ਸਾਨੂੰ ਤੁੱਛ ਹੀ ਜਾਣਨਗੇ। ਅਗਰ ਅੱਜ ਅਸੀਂ ਆਪਣੇ ਪਿਤਾ ਦੇ ਭਲਾਈ ਭਲੇ ਹੋਣ ਦਾ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਹਾਂ, ਤੇ ਸਾਡੇ ਨਾਲ ਵੀ ਐਸਾ ਹੀ ਹੋਏਗਾ। ਇਸ ਲਈ ਵਚਨ 'ਚ ਲਿਖਿਆ, ਜੋ ਤੂੰ ਚਾਹੁੰਦਾ ਤੇਰੇ ਨਾਲ ਕੀਤਾ ਜਾਵੇ, ਉਹ ਤੂੰ ਦੂਜਿਆਂ ਨਾਲ ਕਰ। ਅਗਰ ਅਸੀਂ ਚਾਹੁੰਦੇ ਹਾਂ ਵੀ ਸਾਡੇ ਘਰਾਂ ਵਿੱਚ ਪਿਆਰ ਹੋਵੇ, ਇੱਜ਼ਤ ਹੋਵੇ, ਮਾਨ ਸਨਮਾਨ ਹੋਵੇ, ਤਾਂ ਸਾਨੂੰ ਸਾਡੇ ਪਿਤਾ ਪਰਮੇਸ਼ਰ ਦਾ ਇੱਜ਼ਤ ਅਤੇ ਮਾਨ ਸਨਮਾਨ ਕਰਨਾ ਪਵੇਗਾ। ਜਿਹੜਾ ਖੁਦਾ ਦੀ ਆਗਿਆ ਤੋਂ ਬਾਹਰ ਆ, ਉਹ ਕੁਛ ਵੀ ਹਾਸਿਲ ਨਹੀਂ ਕਰ ਪਾਉਣਗੇ। ਹਾਲੇਲੂਇਆ। ਇਸ ਲਈ ਆਓ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ 'ਚ ਦੁਆ ਕਰਾਂਗੇ ਕਿ ਪਰਮੇਸ਼ਰ ਸਾਡੇ ਮਨਾਂ ਨੂੰ ਹਲੀਮ ਕਰੋ, ਨਮਰ ਕਰੋ, ਸਾਡੀ ਮਦਦ ਕਰੋ ਕਿ ਅਸੀਂ ਤੁਹਾਡੀ ਹਜ਼ੂਰੀ 'ਚ ਆਪਣੀ ਆਗਿਆਕਾਰੀ ਨੂੰ ਬੀਜ ਸਕੀਏ। ਹਾਲੇਲੂਇਆ। ਤਾਂ ਸਭ ਮਿਲ ਕੇ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਖੁਦਾਵੰਦ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ। ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਖੁਦਾ, ਅੱਜ ਦੇ ਸੁੰਦਰ ਸਮੇਂ ਲਈ ਪ੍ਰਭੂ ਜੀ। ਦਿਨ ਭਰ ਵਿੱਚ ਤੁਸੀਂ ਸਾਨੂੰ ਸੰਭਾਲਿਆ ਪਿਆਰੇ ਪਰਮੇਸ਼ਰ, ਸਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰਿਆ ਕੀਤਾ ਪ੍ਰਭੂ ਜੀ। ਸੱਚਮੁੱਚ ਖੁਦਾਵੰਦ ਤੁਸੀਂ ਆਪਣੇ ਫਜ਼ਲ, ਆਪਣੀ ਕਿਰਪਾ, ਆਪਣੇ ਰਹਿਮ ਦੇ ਨਾਲ ਭਰਪੂਰ ਕਰਨ ਵਾਲੇ ਖੁਦਾ ਹੋ ਪਿਆਰੇ ਪਰਮੇਸ਼ਰ। ਧੰਨਵਾਦ ਮੇਰੇ ਮਹਾਨ ਸਾਮਰਥੀ ਖੁਦਾ, ਅੱਜ ਦੇ ਇਸ ਪ੍ਰੇਮ, ਅੱਜ ਦੀ ਦਇਆ ਦੇ ਲਈ ਪਿਤਾ ਪਰਮੇਸ਼ਰ ਖੁਦਾਵੰਦ। ਸੱਚਮੁੱਚ ਮੇਰੇ ਮਹਾਨ ਸਾਮਰਥੀ ਖੁਦਾ, ਆਪਣੇ ਫਜ਼ਲ, ਆਪਣੀ ਕਿਰਪਾ, ਆਪਣੇ ਰਹਿਮ ਦੇ ਨਾਲ ਸਾਨੂੰ ਬਲੈਸ ਕਰਨਾ ਪਿਆਰੇ ਪ੍ਰਭੂ ਜੀ। ਧੰਨਵਾਦ ਮੇਰੇ ਮਹਾਨ ਖੁਦਾ, ਜੋ ਅੱਜ ਦੀ ਪੂਰੀ ਫਾਸਟਿੰਗ ਵਿੱਚ ਤੁਸੀਂ ਸਾਨੂੰ ਸੰਭਾਲਿਆ, ਸਾਡੇ ਅੰਦਰ ਦਾ ਸਬਰ ਨਾ ਟੁੱਟਿਆ ਖੁਦਾਵੰਦ। ਅਸੀਂ ਸਬਰ ਦੇ ਨਾਲ ਖੁਦਾਵੰਦ ਦੇ ਵਚਨ, ਪ੍ਰਾਰਥਨਾ, ਆਰਾਧਨਾ ਅਤੇ ਉਹਦੀ ਮਰਜ਼ੀ ਵਿੱਚ ਰਹੇ ਖੁਦਾਵੰਦ ਦਾ। ਅੱਜ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਸ਼ਮਾ ਕਰਨਾ, ਅੱਜ ਦੇ ਨਿੰਦਾ ਚੁਗਲੀ ਤੋਂ ਬਚਾਏ ਪਿਤਾ ਪਰਮੇਸ਼ਰ। ਅਗਰ ਸਾਤੋਂ ਕੋਈ ਵੀ ਗਲਤੀ ਹੋ ਗਈ ਸਾਡੇ ਸ਼ਬਦਾਂ ਦੁਆਰਾ, ਵੇਖਣ ਦੁਆਰਾ, ਸੁਣਨ ਦੁਆਰਾ, ਬੋਲਣ ਦੁਆਰਾ, ਉਸ ਹਰ ਇੱਕ ਗਲਤੀ, ਗੁਨਾਹ, ਪਾਪ ਤੋਂ ਸ਼ਮਾ ਕਰਨਾ ਪਿਆਰੇ ਪ੍ਰਭੂ। ਆਪਣੀ ਕਿਰਪਾ, ਆਪਣੀ ਆਸ਼ੀਸ਼, ਆਪਣੇ ਪ੍ਰੇਮ, ਆਪਣੀ ਦਇਆ ਦੇ ਨਾਲ ਸਾਨੂੰ ਭਰਪੂਰ ਕਰਨਾ ਪਿਆਰੇ ਪ੍ਰਭੂ ਜੀ। ਸਾਡੀ ਮਦਦ ਕਰਨਾ ਖੁਦਾਵੰਦ ਕਿ ਅਸੀਂ ਖਰੀ ਚਾਲ ਚੱਲੀਏ ਤੇ ਪਿਤਾ ਪਰਮੇਸ਼ਰ ਨੂੰ ਪਸੰਦ ਆਉਣ ਵਾਲੇ ਹੋ ਜਾਈਏ। ਪਿਤਾ ਪਰਮੇਸ਼ਰ, ਅੱਜ ਜਿੰਨਾ ਵੀ ਘਰਾਂ ਪਰਿਵਾਰਾਂ ਨੇ ਵਰਤ ਰੱਖੇ ਖੁਦਾ, ਅੱਜ ਦੇ ਇਸ ਫਾਸਟਿੰਗ ਵਿੱਚ ਪਰਮੇਸ਼ਰ ਪਿਤਾ ਇਹਨਾਂ ਨੇ ਜਿੰਨਾ ਵੀ ਘਰਾਂ ਪਰਿਵਾਰਾਂ ਲਈ ਦੁਆ ਕੀਤੀ, ਅਸੀਂ ਵਿਸ਼ਵਾਸ ਕਰਦੇ ਹਾਂ ਉਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਤੁਸੀਂ ਆਸ਼ੀਸ਼ਿਤ ਕੀਤਾ, ਸ਼ੁੱਧ ਕੀਤਾ। ਜਦ ਰੋਗੀਆਂ ਲਈ ਦੁਆ ਕੀਤੀ ਗਈ, ਰੋਗੀ ਚੰਗੇ ਹੋ ਗਏ ਨੇ ਖੁਦਾਵੰਦ। ਕਿਸੇ ਘਰਾਂ ਪਰਿਵਾਰਾਂ ਦੀ ਸ਼ਾਂਤੀ ਲਈ ਦੁਆ ਕੀਤੀ, ਉਹ ਘਰ ਪਰਿਵਾਰ ਤੁਹਾਡੀ ਸ਼ਾਂਤੀ ਨੂੰ ਪ੍ਰਾਪਤ ਕਰ ਚੁੱਕੇ ਨੇ ਖੁਦਾ। ਅੱਜ ਦੇ ਵਰਤ ਦਾ ਪ੍ਰਤੀਫਲ ਅਸੀਂ ਪਾ ਚੁੱਕੇ ਹਾਂ ਖੁਦਾਵੰਦ। ਜਿੰਨਾ ਵੀ ਭੈਣਾਂ ਭਾਈਆਂ ਦੇ ਵੀਜ਼ੇ ਲਈ, ਜੌਬ ਲਈ ਦੁਆਵਾਂ ਕੀਤੀਆਂ ਗਈਆਂ ਖੁਦਾ, ਉਹ ਸਭ ਸਾਨੂੰ ਅਚੀਵ ਹੋ ਚੁੱਕਿਆ ਸੀ, ਪ੍ਰਾਪਤ ਕਰ ਚੁੱਕੇ ਖੁਦਾਵੰਦਾ। ਅਸੀਂ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਫਾਸਟਿੰਗ ਕਰੀਏ ਤੇ ਬਹੁਤਿਆਂ ਦੀ ਆਸ਼ੀਸ਼ ਦਾ ਕਾਰਨ ਬਣੇ। ਸਾਡੇ ਸ਼ਬਦਾਂ ਨੂੰ ਸ਼ੁੱਧ ਕਰਨਾ, ਪਵਿੱਤਰ ਕਰਨਾ, ਸਾਡੇ ਸਭ ਦੇ ਉੱਤੇ ਰਹਿਮ ਕਰਨਾ, ਆਪਣੀ ਕਿਰਪਾ ਆਸ਼ੀਸ਼ ਦੇ ਨਾਲ ਬਰਕਤ ਦੇਣਾ ਪਿਆਰੇ ਪ੍ਰਭੂ ਜੀ। ਸਾਡੀ ਜ਼ਿੰਦਗੀ ਦੇ ਵਿੱਚ ਤੁਹਾਡੀ ਮਰਜ਼ੀ, ਇੱਛਾ ਇਸੇ ਤਰ੍ਹਾਂ ਪੂਰੀ ਹੁੰਦੀ ਰਹੇ। ਅਸੀਂ ਦੁੱਖ ਵਿੱਚ, ਸੁੱਖ ਵਿੱਚ, ਹਰ ਹਾਲ ਦੇ ਵਿੱਚ ਤੁਹਾਡੀ ਹਜ਼ੂਰੀ 'ਚ ਪਹੁੰਚੀਏ, ਹਰ ਵੇਲੇ ਸ਼ੁਕਰਾਨਾ ਤੇ ਧੰਨਵਾਦ ਦੀਆਂ ਭੇਟਾਂ ਲੈ ਕੇ ਆਈਏ ਖੁਦਾਵੰਦ। ਅੱਜ ਦੀ ਫਾਸਟਿੰਗ ਨੂੰ ਇੱਥੇ ਹੀ ਖਤਮ ਕਰਦੇ ਹਾਂ ਪਿਆਰੇ ਪਰਮੇਸ਼ਰ। ਅੱਜ ਦੇ ਭੋਜਨ ਅਤੇ ਪਾਣੀ ਨੂੰ ਬਲੈਸ ਕਰਦੇ ਹਾਂ। ਜੋ ਵੀ ਜਨ ਅੱਜ ਦੇ ਭੋਜਨ ਅਤੇ ਪਾਣੀ ਨੂੰ ਛਕਣ ਖੁਦਾ, ਉਸ ਹਰ ਇੱਕ ਭੋਜਨ ਤੇ ਪਾਣੀ ਦੇ ਵਿੱਚ ਤੁਹਾਡੀ ਬਰਕਤ ਨੂੰ ਮੰਗਦੇ ਪਿਤਾ। ਜੋ ਵੀ ਜਨ ਖਾਏ ਖੁਦਾ, ਤੁਹਾਡੇ ਨਾਮ ਦੀ ਮਹਿਮਾ ਔਰ ਵਡਿਆਈ ਕਰੇ। ਅੱਜ ਦੀ ਫਾਸਟਿੰਗ ਨੂੰ, ਪੂਰੇ ਦਿਨ ਦੀ ਮਿਹਨਤ ਨੂੰ, ਪੂਰੇ ਘਰਾਂ ਪਰਿਵਾਰਾਂ ਨੂੰ, ਹਰ ਇੱਕ ਪ੍ਰੇਅਰ ਰਿਕੁਐਸਟ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪ੍ਰਭੂ ਜੀ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।